ਲਓ ਜੀ, ਵੈਸੇ ਤੁਹਾਨੂੰ ਸਵੇਰ ਦਾ ਪਤਾ ਸੀ ਕਿ ਆਹ ਬੰਦਾ ਆਇਆ ਹੋਇਆ ਹੈ, ਪਰ ਹੁਣ ਲੱਭਾ ਹੀ ਜਾ ਕੇ। ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਅੱਜ ਵੈਸੇ ਧੁੰਦ ਜੀ ਹੈਗੀ ਆ, ਪਰ ਮੇਰੇ ਖਿਆਲ ਨਾਲ ਸੂਰਜ ਨਿਕਲ ਆਊਗਾ, ਕਿਉਂਕਿ ਅੱਜ ਨਾ ਨਗਰ ਕੀਰਤਨ ਆ, ਠੀਕ ਹੈ। ਤਾਂ ਕੱਲ ਮੇਲਾ ਵਾ, ਅੱਜ ਨਗਰ ਕੀਰਤਨ ਹੈ। ਵੈਸੇ VLOG ਮੇਰਾ ਮੇਲੇ ਵਾਲੇ ਦਿਨ ਹੀ ਆ ਰਿਹਾ ਹੋਊਗਾ, ਪਰ ਅੱਜ ਹੁਣ ਚੱਲਦੇ ਆ। ਬਸ ਮੈਂ ਨਾ ਹੁਣ ਘਰੋਂ ਨਿਕਲਿਆ, ਮੈਂ ਤਾਂ ਕੱਲ੍ਹ ਵਾਲਾ VLOG ਅਪਲੋਡ ਕਰਨ ਦਿਆ ਸੀਗਾ, ਠੀਕ ਹੈ। ਤੇ ਹੁਣ ਆਪਾਂ ਚੱਲਣਾ ਹੈ, ਦੇਖਦੇ ਹਾਂ ਪਹੁਵਿੰਡ ਸਾਹਿਬ ਪਹੁੰਚਦੇ ਹਾਂ, ਨਗਰ ਕੀਰਤਨ ਦੇ ਵਿੱਚ ਵੀ ਸ਼ਾਮਲ ਹੋਵਾਂਗੇ ਥੋੜ੍ਹੀ ਦੇਰ ਦੇ ਲਈ। ਗੱਲ ਹੈ ਮੇਰੇ ਤੋਂ ਪੂਰਾ ਦਿਨ ਇੱਕ ਜਗ੍ਹਾ ਤੇ ਰਿਹਾ ਨਹੀਂ ਜਾਂਦਾ, ਤਾਂ ਮੈਂ ਤਾਂ ਤੁਰਦਾ ਫਿਰਦਾ ਰਹੂੰਗਾ, ਕਦੀ ਨਗਰ ਕੀਰਤਨ 'ਚ ਵੜ ਜਾਊਂਗਾ, ਕਦੀ ਗੁਰਦੁਆਰੇ ਚੱਲ ਜਾਊਂਗਾ। ਚੱਲਦੇ ਹਾਂ। ਤਾਂ ਯਾਰ ਵੈਸੇ ਤੇ ਨਗਰ ਕੀਰਤਨ ਆਪਣਾ ਭਿੱਖੀਵਿੰਡ 'ਚ ਹੀ ਆ, ਠੀਕ ਆ, ਪਰ ਗੱਲ ਇਹ ਆ ਕਿ ਮੈਂ ਨਾ ਤੁਹਾਨੂੰ ਦੱਸਿਆ ਮੈਂ ਕਿਹਾ ਰਹਿੰਦਾ ਨਹੀਂ, ਤਾਂ ਮੈਂ ਚੱਲਿਆ ਸਿੱਧਾ ਪਹੁਵਿੰਡ, ਠੀਕ ਹੈ। ਜਦੋਂ ਉੱਥੇ ਨਗਰ ਕੀਰਤਨ ਪਹੁੰਚੂਗਾ ਆਪਾਂ ਉਦੋਂ ਵੇਖ ਲੈਣਾ ਹੈ। ਉਹ ਵੇਖੋ ਗੁਰੂ, ਇੱਥੇ ਹੀ ਹੁਣ ਨਾਕੇ ਨੂਕੇ ਲੱਗਣੇ ਸ਼ੁਰੂ ਹੋ ਜਾਣੇ ਨਾ, ਜਿਹੜੇ ਮਤਲਬ ਕਈ ਗੱਡੀਆਂ ਵੈਸੇ ਇੱਧਰ ਵੀ ਰੋਕਦੀਆਂ ਹੁੰਦੀਆਂ ਵਾ, ਪਰ ਕਈ ਅੱਗੇ ਤੋਂ ਅੱਗੇ ਪਾਰਕਿੰਗ ਥੋੜਾ ਨਵੀਂ ਬਣਾਈ ਜਿਹੜੀ ਵੱਡੀ ਵਾਲੀ। ਉਹ ਲਓ ਹੁਣ ਆਪਾਂ ਤਾਂ ਪੀਣ ਲੱਗੇ ਪਹਿਲਾਂ ਰੋਹ, ਰੋਹ ਦਾ ਮਜ਼ਾ ਹੀ ਵੱਖਰਾ ਹੁੰਦਾ। ਲੰਗਰ ਲੱਗਾ ਰੋਹ ਦਾ, ਵਧੀਆ ਰੋਹ ਪੀ ਕੇ ਆਉਂਦੇ ਆ। ਤਾਂ ਯਾਰ ਹੁਣ ਨਾ ਮੈਂ ਰੋਹ ਪੀ ਕੇ ਤੇ ਫਿਰ ਆਪਣੇ ਰਾਹ ਤੇ ਹੋ ਗਿਆ ਵਾ ਅੱਗੇ, ਹੁਣ ਫਿਰ ਚੱਲਦੇ ਆ, ਠੀਕ ਆ। ਤੇ ਰੋਹ ਪੂਰਾ ਸਵਾਦ ਹੀ ਇੱਥੇ ਤੁਹਾਨੂੰ ਪਤਾ ਹੀ ਆ, ਰੋਹ ਤੇ ਰੋਹ ਹੋਈ ਜਾਂਦੀ ਆ। ਬਾਕੀ ਧੁੰਦ ਮੈਨੂੰ ਲੱਗਦਾ ਹੋਰ ਪੈਣੀ ਸ਼ੁਰੂ ਹੋ ਗਈ ਆ, ਪਹਿਲਾਂ ਜ਼ਿਆਦਾ ਦਿਖਦਾ ਸੀ, ਹੁਣ ਘੱਟ ਦਿਖਦਾ ਸਗੋਂ। ਅਰੇ ਅੱਗੇ ਇੱਕ ਵਾਰੀ ਸੀਨ ਜਾ, ਕਿੰਨੀ ਕਿੰਨੀ ਧੁੰਦ ਹੋ ਗਈ ਓਏ ਹੁਣ। ਪਰ ਚਲੋ ਚੱਲਦੇ ਆਜੋ। ਦੁਕਾਨਾਂ ਵੇਖੋ ਅੱਜ ਹੀ ਪੂਰੀਆਂ ਲੱਗੀਆਂ ਪਈਆਂ ਹਨਾ, ਸਾਰੇ ਦੂਰ ਦੂਰ ਤਾਈਂ ਸੰਗਤ ਤੁਰ ਕੇ ਜਾ ਰਹੀ ਆ। ਆਹ ਵੇਖੋ, ਆਹ ਜੀ ਦੀ ਗੱਲ ਕਰਦਾ ਮੈਂ ਹਨਾ, ਪਾਰਕਿੰਗ ਇੱਥੇ ਬਣਾਤੀ ਆ ਗੁਰਦੁਆਰੇ ਤੋਂ ਇੰਨੀ ਦੂਰ ਹਨਾ। ਇੱਧਰ ਵੀ ਬੜੀਆਂ, ਉੱਥੇ ਮੈਂ ਵੇਖਿਆ ਬੱਸਾਂ ਬੁੱਸਾਂ ਬੜੀਆਂ ਖਲੋਤੀਆਂ, ਉਹ ਟਰਾਲੀਆਂ ਖਲੋਤੀਆਂ, ਉਹ ਉੱਥੇ ਆਵੇ ਬੱਸਾਂ ਬੁੱਸਾਂ ਬੜਾ ਖਲੋਤਾ ਅੱਗੇ ਲੱਗ ਗਈਆਂ। ਗੁਰੂ ਕੱਲ ਨੂੰ ਤੇ ਮੇਰੇ ਨਾਲ ਪੱਕੀ ਗੱਲ ਹੈ ਐਸ ਪਾਰਕਿੰਗ ਦੇ ਵਿੱਚ ਵੀ ਕਿਤੇ ਜਗ੍ਹਾ ਨਹੀਂ ਮਿਲਣੀ ਲੋਕਾਂ ਨੂੰ ਪਾਰਕ ਕਰਨ ਲਈ, ਐਸ ਪਾਰਕਿੰਗ ਦੇ ਵਿੱਚ ਵੀ। ਹਲੇ ਅੱਗੇ ਵਾਲੀ ਚ ਤਾਂ ਦੂਰ ਦੀ ਗੱਲ ਆ, ਇੰਨੀ ਜ਼ਿਆਦਾ ਸੰਗਤ ਆਉਣੀ ਆ ਕੱਲ, ਬੜਾ ਮਜ਼ਾ ਆਉਣਾ। ਕੱਲ ਦਾ VLOG ਤੇ ਗੁਰੂ ਪੂਰਾ ਘੈਂਟ ਹੋਣ ਵਾਲਾ ਨਾ, ਉਹ ਜ਼ਰੂਰ ਵੇਖਿਓ। ਅੱਜ ਦਾ ਵੀ ਵੇਖ ਲਿਓ, ਭਰਾ ਇਹ ਨਾ ਹੋਵੇ ਅੱਜ ਦਾ ਛੱਡ ਕੇ ਚੱਲ ਜਾਓ। ਆਏ ਇੱਧਰ ਦੇਖੋ, ਮੈਂ ਸੜਕ ਦੇ ਵਿੱਚ ਡਿਵਾਈਡਰ ਇਹ ਯਾਰ ਕੀ ਲਾਇਆ, ਪਿਛਲੇ ਨਹੀਂ ਲਾਇਆ। ਮੈਂ ਸੋਚਣਾ ਪੋਲ ਜੇ ਕਿਉਂ ਇਹਨਾਂ ਕੀਤੇ ਸੀਮੈਂਟ ਦੇ ਨਾਲ, ਨਹੀਂ ਆ ਬਣਾਏ ਜੇ ਰੰਗ ਬਰੰਗੇ ਜੇ, ਇਸ ਕਰਕੇ ਬਣਾਏ ਕਿ ਡਿਵਾਈਡਰ ਲਾਤਾ ਪੂਰੀ ਸੜਕ 'ਚ। ਵਧੀਆ, ਨਾਈਸ ਨਾਈਸ, ਜਿਹਦਾ ਵੀ ਆਈਡੀਆ ਇਹ ਬਹੁਤ ਵਧੀਆ ਕੰਮ ਕੀਤਾ। ਆਵੇ ਹੁਣ ਗੁਰਦੁਆਰੇ ਦੇ ਲਾਗੇ ਜਿਹੜੀ ਪਾਰਕਿੰਗ ਨਾ, ਉਹ ਤੁਹਾਨੂੰ ਦਿਖਾਉਣਾ। ਆਵੇ ਪੂਰੇ ਕਾਲਜ ਸਕੂਲ ਜਿਹਨੂੰ ਪਾਰਕਿੰਗ ਬਣਾਈ ਪਈ ਆ, ਤੇ ਇਹ ਵੀ ਭਰ ਦਿੰਦੇ, ਇੱਥੇ ਨੀ ਜਗ੍ਹਾ ਮਿਲਦੀ ਹੁੰਦੀ ਲੋਕਾਂ ਨੂੰ। ਬਾਕੀ ਯਾਰ ਹੁਣ ਮੈਂ ਗੁਰਦੁਆਰਾ ਸਾਹਿਬ ਪਹੁੰਚ ਚੱਲਿਆ, ਤੇ ਆਪਾਂ ਨਾ ਦੋ ਚਾਰ ਦਿਨ ਵੌਇਸ ਓਵਰ ਹੀ ਕਰਾਂਗੇ VLOG ਦੇ ਵਿੱਚ, ਠੀਕ ਹੈ, ਕਿਉਂਕਿ ਆਵਾਜ਼ ਤੇ ਤੁਹਾਨੂੰ ਪਤਾ ਹੀ ਨਹੀਂ ਆਉਣੀ ਮੇਰੀ, ਹੁਣ ਹੀ ਮਸਾਂ ਹੀ ਆਉਂਦੀ ਹੋਣੀ ਆ। ਤਾਂ ਅੰਦਰ ਚੱਲਦੇ ਆ ਆਪਾਂ ਗੁਰਦੁਆਰੇ ਦੇ। ਆ ਕੀ ਗੁਰੂ, ਹਰੀਆਂ ਜੈਕਟਾਂ ਕੀਤੀਆਂ ਪਈਆਂ, ਹਰੀਆਂ ਹਰੀਆਂ ਐ, ਹਰੀਆਂ ਜੈਕਟਾਂ ਵਾਲੇ ਲੋਕ ਇੱਥੇ ਨਾ ਮਨਾ ਕੋਈ ਵੰਡੀ ਜਾ ਰਹੇ ਨੇ, ਪਤਾ ਨੀ ਕੀ ਹੋਇਆ। ਓ ਚਲੋ ਆਪਾਂ ਪਹੁੰਚ ਗਏ। ਤਾਂ ਇੱਧਰ ਦੇਖੋ ਸੰਗਤਾਂ ਦੀ ਲਾਈਨ ਚੈੱਕ ਕਰੋ ਗੁਰੂਆ, ਇੱਧਰ ਸ਼ਾਇਦ ਪਕੌੜੇ ਪਕੌੜੇ ਮਿਲਣ ਦੇ ਹੋਣੇ ਆ ਹਨਾ, ਕੋਈ ਤੇ ਵਧੀਆ ਜਿਹਾ ਹੋਊਗਾ ਹੀ। ਲਾਈਨ ਕਿੰਨੀ ਲੰਬੀ ਹੋਈ ਪਈ ਆ ਦੁੱਧ। ਓ ਗੁਰੂ ਐ ਸਾਈਡ ਤੇ ਚੈੱਕ ਕਰੋ ਕਿੰਨੀ ਸੰਗਤ ਹੋਈ ਪਈ ਨਾ, ਮਤਲਬ ਇੱਧਰ ਨਾ ਉਹ ਚਾਟ ਵਗੈਰਾ ਸਾਰਾ ਕੁਝ ਲੱਗਦਾ ਨਾ, ਫਰੂਟ ਵਗੈਰਾ ਆਹ ਕੋਈ ਲੱਗਦਾ, ਵੱਖਰੀ ਵੱਖਰੀ ਵੈਰਾਈਟੀ ਚੀਜ਼ਾਂ ਲੱਗਦੀਆਂ। ਫਿਰ ਇੱਧਰ ਕਿੰਨੀ ਸੰਗਤ ਆ।
ਆ ਇਧਰ ਦੇਖੋ, ਆ ਬੱਚੇ ਗੁਰੂ ਲਾਈਨ 'ਚ ਕਿੱਦਾਂ, ਇਹ ਸਕੂਲ ਵਾਲੇ ਆਏ ਹੋਣੇ ਹਨਾ। ਬਾਕੀ ਆਹ ਤੁਹਾਨੂੰ ਦਿਖਾਉਣਾ, ਸੂਰਜ ਥੋੜਾ ਥੋੜਾ ਦਿਖਣਾ ਲੱਗਾ ਜੇ, ਲੱਗਦਾ ਦਿਖੂਗਾ ਥੋੜੇ ਚਿਰ ਬਾਅਦ। ਵਧੀਆ ਜਿਹਾ। ਬਾਕੀ ਚਲੋ ਹਲੇ ਧੁੰਦ ਹੀ ਆ। ਹੁਣ ਮੈਂ ਆਪਣੀ ਚੱਪਲਾਂ ਜਮ੍ਹਾਂ ਕਰਾਤੀਆਂ ਤੇ ਆਹ ਆਪਣਾ ਟੋਕਨ ਨੰਬਰ ਮਿਲ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ। ਚਲੋ ਜੀ, ਆਪਾਂ ਹੁਣ ਅੰਦਰ ਆ ਗਏ ਤੇ ਮੈਨੂੰ ਸੰਗਤ ਇੱਥੋਂ ਦਿਖ ਰਹੀ, ਬੜੀ ਸੰਗਤ ਹੈ ਬਾਈ। ਅੱਜ ਲਾਈਨ 'ਚ ਖਲੋਣਾ ਪਊਗਾ ਅੱਧਾ ਪੌਣਾ ਘੰਟਾ। Very good. ਆਹ ਆ ਗਏ ਆਪਾਂ। ਉਹ ਗੁਰੂਆ, ਮੈਂ ਸਰੋਵਰ ਦੇ ਅੰਦਰ ਰਸਤਾ ਲੱਭਾ। ਆਪਣੀ ਰੂਟੀਨ ਥੋੜੀ ਪਹਿਲਾਂ ਪੰਜ ਇਸ਼ਨਾਨ ਕਰਾਂਗੇ, ਫਿਰ ਆਪਾਂ ਚੱਲੇ ਪਹਿਲਾਂ ਸਰੋਵਰ ਵੱਲ। ਇੱਧਰ ਦੀ ਮੈਂ ਚੱਲ ਜਾਣਾ ਸਰੋਵਰ ਵਾਲੀ ਸਾਈਡ ਤੇ, ਬਾਅਦ ਚ ਮੱਥਾ ਟੇਕ। ਆਪਾਂ ਤਾਂ ਪਹਿਲਾਂ ਨਾ ਸਰੋਵਰ 'ਚ ਪੰਜ ਇਸ਼ਨਾਨਾ ਕਰੀਦਾ, ਠੀਕ ਆ, ਤੇ ਮੈਨੂੰ ਪੂਰਾ ਉੱਤੋਂ ਦੀ ਘੁੰਮ ਕੇ ਆਉਣਾ ਪਿਆ ਕਿਉਂਕਿ ਉਧਰੋਂ ਰਸਤਾ ਹੀ ਨਹੀਂ ਦਿੱਤਾ ਹਨਾ। ਤੇ ਫਿਰ ਉੱਤੋਂ ਦੀ ਘੁੰਮ ਕੇ ਮੈਂ ਆਇਆ। ਮੈਂ ਪਹਿਲਾਂ ਹੁਣ ਪੰਜ ਇਸ਼ਨਾਨਾ ਕਰਾਂਗੇ, ਸਰੋਵਰ ਦੀ ਪਰਿਕਰਮਾ ਕਰਾਂਗੇ, ਫਿਰ ਉਹਦੇ ਬਾਅਦ ਦੁਬਾਰਾ ਉੱਤੋਂ ਦੀ ਜਾਵਾਂਗੇ, ਫਿਰ ਬਾਹਰ ਨਿਕਲ ਕੇ ਲਾਈਨ 'ਚ ਲੱਗਾਂਗੇ। ਆ ਦੇਖੋ, ਉਧਰ ਵਾਲੀ ਸਾਈਡ ਤੇ ਪੂਰਾ ਮੇਲਾ ਲੱਗ ਰਿਹਾ, ਇੱਥੇ ਨਾਰਮਲ ਲੱਗ ਰਿਹਾ, ਨਾਰਮਲ ਡੇ ਹੁੰਦਾ ਨਾ ਸਰੋਵਰ ਵਾਲੀ ਸਾਈਡ ਤੇ, ਕਿਉਂਕਿ ਕੋਈ ਆਉਂਦਾ ਹੀ ਨਹੀਂ ਹੈ ਇੱਧਰ ਨੂੰ। ਵਧੀਆ, ਹੁਣ ਆਪਾਂ ਪੰਜ ਇਸ਼ਨਾਨਾ ਕਰਕੇ ਤੇ ਚੱਲੇ ਆ, ਫਿਰ ਮੱਥਾ ਟੇਕ ਕੇ ਆਉਂਦੇ ਹੁਣ। ਵਾਹਿਗੁਰੂ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਾਂ ਯਾਰ ਹੁਣ ਨਾ ਮੱਥਾ ਟੇਕ ਕੇ ਮੈਂ ਬਾਹਰ ਆ ਗਿਆ, ਪਤਾ ਨਹੀਂ ਕਿੰਨਾ ਟਾਈਮ ਲੱਗਾ, ਪਰ ਨਾ ਧੁੱਪ ਨਿਕਲ ਆਈ ਜੇ ਗੁਰੂ, ਬਹੁਤ ਸਹੀ ਜਿਹੜੀ ਗੱਲ ਹੋਈ ਉਹ ਇਹ ਹੋਈ ਕਿ ਧੁੱਪ ਨਿਕਲ ਆਈ ਆ। ਤੇ ਹੁਣ ਆਪਾਂ ਨਾ ਇੱਥੇ ਬੈਠ ਗਏ ਆਰਾਮ ਨਾਲ ਤੇ ਟੌਫੀਆਂ ਚੈੱਕ ਕਰੋ, ਇੱਧਰ ਵੰਡਣ ਦੇ, ਆਪਾਂ ਟੌਫੀਆਂ ਖਾਵਾਂਗੇ ਹੁਣ। ਯਾਰ ਹੁਣ ਇੱਧਰ ਆਪਾਂ ਸਰੋਵਰ ਵਾਲੀ ਸਾਈਡ ਤੇ ਬੈਠੇ ਆ ਤੇ ਆਪਾਂ ਨੂੰ ਵੇਖੋ ਸੁਖਰਾਜ ਇਹਨਾਂ ਨੇ ਜੁਆਇਨ ਕਰ ਲਿਆ ਤੇ ਇਹ ਅੱਜ ਸੇਵਾਦਾਰ ਬਣੇ ਨੇ ਤੇ ਆਹ ਵੀਰ ਵੀ ਆਪਣੇ ਨਾਲ ਹੀ ਨੇ ਅੱਜ, ਠੀਕ ਆ। ਤੇ ਅਸੀਂ ਆਏ ਹੱਲੇ 'ਚ ਲੰਗਰ ਛਕਣ ਚੱਲੇ ਆ ਤੇ ਵੈਸੇ ਤੇ ਨਾ ਸੇਵਾ ਹੀ ਕਰਨੀ ਹੈ ਨਾ, ਮੇਰੇ ਨਾਲ ਘੱਟ ਹੀ ਫਿਰਨਾ, ਤੁਹਾਨੂੰ ਪਤਾ ਫਿਰ ਤੂੰ ਬੰਦਾ ਮੈਂ ਹੀ ਆ ਦੁਨੀਆ 'ਚ ਇੱਕ, ਠੀਕ ਹੈ। ਤੇ ਅਸੀਂ ਪਹਿਲਾਂ ਲੰਗਰ ਛਕਦੇ ਆਇਓ। ਵਾਹ ਵਾਹ, ਕਿਆ ਲੋਕਾਂ ਨੇ। ਮੈਂ ਕਹਿੰਦਾ ਆਹ ਚੈੱਕ ਕਰੋ, ਲੋਕੀ ਕਹਿੰਦੇ ਗੱਡੀਆਂ ਅੰਦਰ ਨਹੀਂ ਲਿਆਉਣੀਆਂ, ਕਿਉਂ ਨਹੀਂ ਲਿਆਉਣੀਆਂ? ਗੱਡੀਆਂ ਆਈਆਂ ਪਈਆਂ ਨੇ ਅੰਦਰ, ਉਹ ਚੈੱਕ ਕਰੋ। ਉਹ ਆਹ ਗੱਡੀਆਂ ਤਾਂ ਅੰਦਰ ਆਈਆਂ ਪਈਆਂ ਨੇ ਤੇ ਫੁੱਲ ਆਫ ਰੋਡਿੰਗ ਚੱਲਣ ਦੀ ਆ। ਆ ਗਈ ਆ ਗਈ ਆ ਗਈ ਆ ਗਈ, ਉਹ ਠੋਕਦੀ ਊ। ਹੋ ਗਿਆ ਹੋ ਗਿਆ ਕ੍ਰੈਸ਼ ਟੈਸਟ ਹੋ ਗਿਆ ਜੇ। ਲਿਆਓ ਲਿਆਓ, ਫੜਾ ਦੋ ਫੜਾ ਦੋ। ਇੱਧਰ ਵਰਤਾਵੇ ਹੋਣੀ ਆਪਣੇ ਵਰਤਾਉਣਗੇ ਹੁਣ ਟੌਫੀਆਂ ਟੌਫੀਆਂ। ਉਹ ਇੱਧਰ ਤੁਹਾਨੂੰ ਵਿਊ ਦਿਖਾਉਣੇ ਟੌਫੀਆਂ ਦਾ। ਇਹ ਟੌਫੀਆਂ ਵਰਤਾਈਆਂ ਜਾਣਗੀਆਂ ਹੁਣ ਦੋਸਤੋ। ਬੱਚੇ ਬੱਚੇ ਲੈਣ ਸਿਰ ਆਜੋ, ਲੈਣ ਸਿਰ ਯਾਰੀਆਂ ਉਹ ਵਰਤਾਈ ਦੀਆਂ ਵੇਖੀ ਦਾ ਨਹੀਂ। ਚਲੋ ਤਾਂ ਉੱਥੇ ਹੁਣ ਟੌਫੀਆਂ ਵਰਤਾ ਕੇ ਤੇ ਅਸੀਂ ਚੱਲੇ ਆ ਪਤਾ ਨਹੀਂ ਕਿੱਧਰ, ਬਸ ਤੁਰੇ ਫਿਰਨੇ ਆ, ਜਿੱਥੇ ਪਹੁੰਚਾਂਗੇ ਦੱਸ ਦਾਂਗੇ। ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਬਾਹਰ ਨੂੰ ਆ ਗਏ ਥੋੜਾ, ਅਸੀਂ ਇੱਧਰ ਨੂੰ ਪੰਘੂੜੇ ਭੰਘਾੜੇ ਵਾਲੀ ਸਾਈਡ ਤੇ ਵੀ ਆਏ ਆ, ਪੰਘੂੜੇ ਵੇਖਾਂਗੇ ਅਸੀਂ। ਤੇ ਯਾਰ ਪੰਘੂੜਿਆਂ ਦਾ ਪਲਾਨ ਕੈਂਸਲ ਕਰਦੇ ਹੋਏ ਹੁਣ ਅਸੀਂ ਫਿਰ ਵਾਪਸ ਚੱਲੇ ਆ, ਠੀਕ ਆ। ਪੰਘੂੜੇ ਦੇ ਬਾਅਦ ਚ ਜਾਂਦੇ ਹਾਂ। ਹਾਲੇ ਅੱਧਾ ਪੌਣਾ ਘੰਟਾ ਸਾਡੇ ਤੋਂ ਸੇਵਾ ਦਾ ਟਾਈਮ ਬਚਿਆ ਹੋਇਆ, ਪਹਿਲਾਂ ਉੱਧਰ ਚੱਲਾਂਗੇ। ਸਾਰੇ ਜਣੇ ਕਹਿੰਦੇ ਦੋ ਵਜੇ ਜਾਣਾ ਵਾਪਸ ਮੁੜ ਕੇ। ਤਾਂ ਯਾਰ ਹੁਣ ਨਾ ਅਸੀਂ ਉੱਧਰੋਂ ਹੀ ਆਏ ਹਨਾ ਤੇ ਅਸੀਂ ਕਾਫੀ ਚਿਰ ਸੇਵਾ ਕਰਦੇ ਰਹੇ ਆ। ਮੈਂ ਤੇ ਆ ਗਿਆ ਬਾਹਰ ਤੇ ਸੁਖਰਾਜ ਹੱਲੇ ਵੀ ਅੰਦਰ ਚੈੱਕ ਕਰ ਸਕਦੇ ਤੁਸੀਂ, ਵਰਤਾ ਰਹੇ ਨੇ, ਇਹਨਾਂ ਨੂੰ ਵਰਤਾਉਣ ਦਿੰਦੇ ਆ। ਜਦੋਂ ਇਹਦੀ ਸੇਵਾ ਖਤਮ ਹੋ ਗਈ ਨਾ, ਉਦੋਂ ਆਪਾਂ ਚੱਲਾਂਗੇ ਘੁੰਮਣ ਫਿਰਨ। ਹੁਣ ਚਿਰ ਮੈਂ ਇੱਥੇ ਖਲੋਤਾ ਬਾਹਰ ਹੀ। ਤੇ ਹੁਣ ਅਸੀਂ ਨਾ ਫੁਲਕਾ ਛਕਣ ਆਏ ਆ, ਤੇ ਤੁਸੀਂ ਚੈੱਕ ਕਰ ਲਓ ਖੀਰ ਦਾ, ਖੀਰ ਟੈਕਸਚਰ ਚੈੱਕ ਕਰੋ ਖੀਰ ਦਾ, ਤੇ ਮੁੜ ਕੇ ਦਾਲ ਤੇ ਫੁਲਕਾ ਹੈ ਹਲੇ। ਅਸੀਂ ਹੁਣ ਲੰਗਰ ਛਕ ਕੇ ਬਾਹਰ ਨਿਕਲੇ ਕਰੀ। ਹੁਣ ਲੈਣ ਦੇਖੋ ਬਾਹਰ ਦੇ ਤਾਈਂ ਆ ਗਈ ਆ, ਮਤਲਬ ਜਿੱਥੇ ਜੋੜਾ ਘਰ ਨਹੀਂ ਬਣਿਆ ਹੁੰਦਾ ਉੱਥੋਂ ਤਾਈਂ ਲੈਣ ਆ ਗਈ ਆ ਪੂਰੀ ਅੱਗੇ ਤਾਈਂ। ਅਸੀਂ ਤਾਂ ਵੇਖ ਕੇ ਤੁਹਾਨੂੰ ਉਧਰੋਂ ਵੀ ਖਾਊਂਗਾ ਮੈਂ ਹੁਣੇ, ਰੁਕ ਜਾਓ ਥੋੜੀ ਦੇਰ ਚ। ਤੇ ਯਾਰ ਲੰਗਰ ਛਕ ਕੇ ਇੱਧਰ ਨੂੰ ਆਪਾਂ ਆਉਂਦੇ ਆ ਤੇ ਆਪਾਂ ਨੂੰ ਸਾਹਿਲ ਮਿਲ ਪਿਆ ਹੈ, ਠੀਕ ਹੈ। ਹੁਣ ਸਾਹਿਲ ਦੇ ਨਾਲ ਆਪਾਂ ਥੋੜਾ ਇੱਧਰ ਚੱਲਦੇ ਆ, ਸੁਖਰਾਜ ਨੂੰ ਵੀ ਲੈਨੇ ਨਾਲ ਤੇ ਬਾਹਰ ਨਿਕਲਣਾ ਹੁਣ ਆਪਾਂ।
ਕਿਹਨੂੰ?
ਉਹ ਹੈਗਾ ਮੁੰਡਾ ਇੱਕ ਹੋਰ, ਤੈਨੂੰ ਮਿਲਾ ਦਿੰਦਾ, ਤੇ ਉਹਨੂੰ ਲੈ ਕੇ ਆਪਾਂ ਨਿਕਲਦੇ ਬਸ। ਉਹ ਇੱਧਰ ਚੈੱਕ ਕਰੋ, ਇੱਧਰ ਲਾਈਟਾਂ ਲੱਗ ਰਹੀਆਂ, ਟਿਊਬ ਲਾਈਟ, ਟਿਊਬ ਲਾਈਟ ਲੱਗ ਗਈ, ਚੱਕਣੀ ਪੈ ਜਾਂਦੀ ਆ। ਹਾਂ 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 ਬਾਈ, ਟਿਊਬ ਲਾਈਟ ਵੇਨੇ ਚਲੇ ਅੱਗੇ ਚੱਲਦੇ ਆ। ਹਾਂ ਹਾਂ
ਇਹ ਟੇਕਿੰਗੋਂ ਦਾ ਲੰਗਰ ਵੀ।
ਓਏ ਬੱਲੇ ਬੱਲੇ ਬੱਲੇ, ਕਿੱਧਰੋਂ ਜਾਣਾ ਆਪਾਂ? ਉਹ ਗੁਰੂ, ਉਹ ਵਾਲੀ ਲਾਈਨ ਦੇ ਵਿੱਚ ਅਸੀਂ ਲੱਗਣ ਦੀ ਸੋਚੀ, ਪਰ ਜਦੋਂ ਅਸੀਂ ਲਾਈਨ ਵੇਖੀ ਨਾ, ਮੈਨੂੰ ਇੰਨਾ ਪਤਾ ਲੱਗਾ ਕਿ ਯਾਰ ਮੈਂ ਵੀਹ ਸਾਲ ਦਾ ਹੋ ਗਿਆ ਉੱਥੇ ਲੱਗ ਗਿਆ ਨਾ, ਤੇ ਚਾਲੀ ਦਾ ਹੋ ਕੇ ਨਿਕਲਣਾ ਵਾ। ਮੈਂ ਮੈਂ ਨਹੀਂ ਜਾਂਦਾ ਉੱਥੇ, ਹੁਣ ਆ ਕੇ ਬਾਹਰ ਹੀ। ਯਾਰ ਹੁਣ ਅਸੀਂ ਨਾ ਪੰਘੂੜਿਆਂ ਵੱਲ ਚੱਲੇ ਜੇ, ਤੇ ਤੁਹਾਨੂੰ ਇੱਕ ਵਾਰੀ ਪੰਘੂੜੇ ਵਾਲੇ ਰਸਤੇ ਵੀ ਭੀੜ ਵਿਖਾਉਂਦਾ ਮੈਂ। ਬੜੇ ਲੋਕ ਨੇ ਪੰਘੂੜਿਆਂ ਵੱਲ ਜਾਣ ਲਈ ਯਾਰ। ਚਲੋ ਪਹੁੰਚਦੇ ਆ ਪਹਿਲਾਂ। ਸਾਡੇ ਲਾਗੇ ਲਾਗੇ ਬੜੇ ਪੰਘੂੜੇ ਤੁਰੇ ਫਿਰਦੇ ਆ, ਪਰ ਅਸੀਂ ਚੱਲੇ ਗਏ ਉਹ ਸਾਈਡ ਤੇ। ਤੇ ਯਾਰ ਮੈਂ ਤੇ ਆਪਣਾ ਸਾਹਿਲ ਅਸੀਂ ਨਾ ਜਾਣ ਦੇ ਉੱਤੇ ਸਕੂਲ ਦੀ ਜਿਹੜੀ ਬਿਲਡਿੰਗ ਆ ਉਹਦੀ ਛੱਤ ਤੇ ਬਿਲਕੁਲ ਟੌਪ ਤੇ, ਤਾਂ ਕਿ ਵਧੀਆ ਵਧੀਆ ਫੋਟੋ ਖਿੱਚ ਸਕੀਏ ਵੀ ਪੰਘੂੜਿਆਂ ਨਾ। ਆਹ ਕਿ ਉਹ ਖੁੱਲੀ ਜਗ੍ਹਾ, ਬਾਲਣੋਂ ਬਾਲਣੀ ਹੋਇਆ ਪਿਆ ਜਗ੍ਹਾ ਹੈ, ਮਜ਼ਾ ਆਈ ਆ। ਚਲੋ ਚਲੋ ਟੌਪ ਤੇ ਆ ਗਏ ਅਸੀਂ, ਟੌਪ ਤੇ, ਟੌਪ ਤੇ। ਵੈਸੇ ਤਾਂ ਮੈਂ ਹੈਗਾ ਹੀ ਟੌਪ ਤੇ, ਪਰ ਮੈਂ ਉਦਾਂ ਹੀ ਟੌਪ ਤੇ ਆ ਗਿਆ ਵਾਂ। ਆਵੇ ਟੌਪ ਤੇ ਰਹੀਦਾ। ਮੈਂ ਨਾ ਇੱਕ ਵਾਰੀ ਇੱਥੋਂ ਮੇਲੇ ਦਾ ਵਿਊ ਚੈੱਕ ਕਰੋ ਤੁਸੀਂ, ਇਹਨੂੰ ਕਹਿੰਦੇ ਮੇਲੇ ਦਾ ਵਿਊ ਅਸਲੀ। ਕਿਆ ਬਾਤ ਹੈ, ਹਾਂ ਕਿਆ ਜਗ੍ਹਾ ਹੈ। ਕਿਆ ਲੋਕੇਸ਼ਨ ਆਈ ਪਈ ਆ। ਜ਼ੂਮ ਕਰਕੇ ਤੁਹਾਨੂੰ ਚਿੰਗੜੀ ਮਿੰਗੜੀ ਲੋਕ ਵੀ ਵਿਖਾ ਦਿੰਦਾ ਵਾ। ਕਿਆ ਲੋਕੇਸ਼ਨ ਹੈ ਬੱਬੇ। ਓ ਇੱਧਰ ਦੇਖੋ ਬੇੜੀ ਦੇ ਝੂਟੇ, ਆਏ ਹਾਏ ਹਾਏ ਹਾਏ, ਲੋਕੀ ਮੂਧੇ ਸਿੱਧੇ ਪਿਆ ਹੈ। ਟੌਪ ਤੇ ਬੰਦਾ ਇਹਦਾ ਕੀ ਬਣਦਾ ਹੋਊਗਾ, ਪਤਾ ਨਹੀਂ ਕੀ ਬਣਦਾ ਹੋਊਗਾ, ਮੈਂ ਕਿਹੜਾ ਚੜਿਆ ਕਦੀ। ਤੇ ਯਾਰ ਹੁਣ ਅਸੀਂ ਉੱਥੋਂ ਨਾ ਥੱਲੇ ਆ ਗਏ ਆ ਵਾਪਿਸ, ਤੇ ਵਧੀਆ ਫੋਟੋ ਫੋਟੋ ਖਿੱਚ ਲਿਆ ਦੋ ਚਾਰ, ਤੇ ਹੁਣ ਅਸੀਂ ਚੱਲਦੇ ਆ ਰੋਹ ਪੀਏ ਹੁੰਦੇ। ਹੁਣ ਮੈਨੂੰ ਰੋਹ ਪੀਣੀ, ਹੁਣ ਮੈਂ ਤੇ ਹੁੰਦਾ ਮੈਂ ਸੋਚਿਆ ਨਾ ਰੋਹ ਪੀਊਂਗਾ, ਹੁਣ ਆਖਿਰਕਾਰ ਮੈਂ ਪੀ ਲੈਣੀ ਰੋਹ ਯਾਰ। ਚਲੋ ਤੇ ਯਾਰ ਹੁਣ ਨਾ ਆਪਾਂ ਇੱਥੇ ਆ ਗਏ ਰੋਹ ਪੀਣ, ਤੁਹਾਨੂੰ ਮੈਂ ਆਖਿਆ ਰੋਹ ਪੀਣੀ ਆਪਾਂ।
ਆ ਪਿੱਛੇ ਗੰਨੇ ਦੇ ਟਰਾਲੀਆਂ ਚੈੱਕ ਕਰੋ, ਇੰਨੀ ਰੋਹ ਮੈਨੇ ਨਾਲ ਆਪਣੇ ਸਾਹਿਲ।
ਟਰਾਲੀਆਂ ਪਾਰਸਲ ਨੂੰ ਆਈਆਂ।
ਪਰ ਨਹੀਂ ਨਹੀਂ ਭਰਾ, ਏਡੀ ਵੱਡੀ ਸੇਵਾ ਕਿੱਥੇ ਹਲੇ ਸਾਡੇ ਦੇ ਕੋਲ, ਪਰ ਕੋਈ ਨਾ, ਰੱਬ ਕਰੇ ਸਾਡੇ ਵੱਲੋਂ ਵੀ ਹੋਣ ਟਰਾਲੀਆਂ। ਬਾਕੀ ਰੋਹ ਪੀ ਗਏ,
ਹਲੇ ਹੋਰ ਲੈ ਕੇ ਆਈਏ।
ਜਾ ਜਾ ਲੈ ਆ ਜਾ। ਤੇ ਯਾਰ ਲੰਬੀ ਲਾਈਨ ਦੇ ਲੱਗਣ ਦੇ ਬਾਅਦ, ਕਿੰਨਾ ਚਿਰ ਵੇਟ ਕਰਨ ਦੇ ਬਾਅਦ ਨਾ ਹੁਣ ਅਸੀਂ ਆ ਗਏ ਤੇ ਬਹਿ ਗਏ ਆ। ਆਹ ਵੇਖ ਕਿਧਰ ਫੋਨ 'ਚ ਵੜਿਆ ਏ ਹੈਂ। ਤੇ ਆਪਣੇ ਨਾਲ ਇੱਧਰ ਦੇਖੋ ਸ਼ਰਨ ਹਣੀ ਵੀ ਆ ਗਏ ਨੇ, ਅਣਜਾਣੇ ਅਣਜਾਣੇ ਮਿਲਦੇ ਹੋਏ ਕਿੰਨੇ ਚਿਰਾਂ ਬਾਅਦ।
ਹੋਰ ਕਰ ਲਈਏ ਕਿਸੇ ਨੂੰ।
ਮਾੜਾ ਸਕੂਲ ਤੋਂ ਨਿਕਲੇ, ਮੈਨੂੰ ਲੱਗਦਾ ਅੱਜ ਹੀ ਮਿਲਿਆ ਤੂੰ ਹਨਾ। ਲਾ ਲਾ ਕਿੰਨਾ ਚਿਰ ਹੋ ਗਿਆ ਨਾ ਇਹ? ਦੋ ਸਾਲ ਹੋ ਦੋ ਸਾਲ ਹੋ ਗਏ, ਪੂਰੇ ਪੂਰੇ ਦੋ ਸਾਲ ਹੋ ਗਏ ਇਹਨੂੰ ਮਿਲੇ ਨੂੰ ਬੰਦੇ ਨੂੰ।
ਦੋ ਸਾਲ ਹੋ ਗਏ।
ਅੱਜ ਮਿਲਿਆ ਜੀ ਮੇਲੇ ਜਾ ਕੇ। ਇਹ ਇਹ ਗੁੰਮ 'ਚ ਵਿਛੜੇ ਆ, ਬਾਬੇ ਦੀਪ ਸਿੰਘ ਤੇ ਮਿਲ ਗਏ।
ਲੰਗੋਟੀਆ ਯਾਰ ਇਹਦਾ।
ਤੇ ਹੁਣ ਅਸੀਂ ਨਾ ਇੱਥੇ ਲੰਗਰ 'ਚ ਖਾ ਲਏ ਆਪਣਾ ਦਾਲ ਚੌਲ, ਤੇ ਬਾਕੀ ਹਲੇ ਕੁਝ ਆਉਂਦਾ ਹੋਊਗਾ ਤਾਂ ਵੱਖਰੀ ਗੱਲ ਹੈ, ਪਰ ਪਹਿਲਾਂ ਦਾਲ ਚੌਲ ਖਾ ਲਈਏ, ਭੁੱਖ ਬੜੀ ਲੱਗੀ ਜੇ। ਤੇ ਯਾਰ ਹੁਣ ਨਾ ਟੱਪ ਟੱਪਾ ਇਹ ਹੈ ਕਿ ਕੜੀ ਚੌਲ ਖਾ ਲਿਆ ਵਾ
ਟੱਪਾ ਬਣਾ ਕੋਈ ਟੱਪਾ। ਗਾਇਸ ਮੈਨੂੰ ਆਈ ਖੰਗ। ਨਹੀਂ ਨਹੀਂ
ਤੇ ਕੋਈ ਨਹੀਂ ਬਣਿਆ, ਰਹਿਣ ਦੇ, ਕਿਉਂ ਬੇਇੱਜ਼ਤੀ ਕਰਵਾਉਂਦੇ ਆ ਮੇਰੀ। ਤੇ ਆਪਾਂ ਹੁਣ ਨਾ ਕੜੀ ਚੌਲ ਖਾ ਗਏ ਤੇ ਫਿਰ ਰੋਹ ਪੀਣ ਚੱਲੇ ਆ। ਤੇ ਰੋਹ ਪੀ ਕੇ ਨਾ ਤੇ ਮੈਨੂੰ ਕੰਮ ਹੈ ਕਿ ਆਪਾਂ ਅਪਲੋਡ ਕਰਨੀ ਵੀਡੀਓ, ਉਹਦੇ ਲਈ ਚਾਹੀਦੀ ਜਗ੍ਹਾ। ਇੱਥੇ ਲੱਗਾ ਹੋਇਆ ਜੈਮਰ, ਨਹੀਂ ਚੱਲਿਆ ਨੈਟ, ਬਾਹਰ ਨਿਕਲਦੇ ਕਿਤੇ। ਵਧੀਆ ਆਵਾ ਹੜੇ ਹਲੇ ਤੋਂ ਰਿਕਾਰਡਿੰਗ ਹੋਈ ਤੇਰੀ। ਇੱਥੋਂ ਪਾਉਣੀ ਸ਼ੁਰੂ ਕਰਾਂਗੇ। ਵਧੀਆ ਵਧੀਆ।
ਅੱਗੇ ਵੇਖ ਕੇ
ਯੇ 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 ਯਾਰ ਮੈਂ ਨਾ ਵੀਡੀਓ ਬਣਾਉਣੀ ਸੀ ਤੇ ਸਾਨੂੰ ਕੋਈ ਸ਼ਾਂਤ ਜਗ੍ਹਾ ਨਹੀਂ ਮਿਲਦੀ ਸੀ। ਹੁਣ ਤੁਸੀਂ ਸੋਚੋ ਮੇਲੇ ਦੇ ਵਿੱਚ ਅਸੀਂ ਸ਼ਾਂਤ ਜਗ੍ਹਾ ਲੱਭਣੀ ਹੋਵੇ ਤੇ ਅਸੀਂ ਕਿੱਥੇ ਜਾਈਏ? ਅਸੀਂ ਭਰਾਵਾ ਚਲ ਗਏ ਮੜੀਆਂ 'ਚ, ਇਸ ਤੋਂ ਸ਼ਾਂਤ ਜਗ੍ਹਾ ਮਿਲ ਹੀ ਨਹੀਂ ਸਕਦੀ।
ਸ਼ਾਂਤ ਜਗ੍ਹਾ ਚਾਹੀਦੀ ਹੈ।
ਅਸੀਂ ਮੜੀਆਂ 'ਚ ਚਲ ਗਏ, ਠੀਕ ਆ। ਉੱਥੇ ਭਰਾ ਸੰਸਕਾਰ ਹੁੰਦੇ ਗਏ ਤਾਂ ਅਸੀਂ ਅਸੀਂ ਸੰਸਕਾਰ ਵੇਖ ਕੇ ਨਾ ਬਹਿ ਕੇ ਉਧਰ ਮੈਂ ਵੀਡੀਓ ਬਣਾਉਂਦੇ ਆ।
ਓਏ ਬਣਾਉਣੀ ਸੀ, ਸ਼ਾਂਤ ਜਗ੍ਹਾ ਚਾਹੀਦੀ ਹੈ, ਮਿਲ ਜੇਗੀ।
ਸ਼ਾਂਤ ਨਹੀਂ ਨਹੀਂ, ਜੇ ਤੁਹਾਨੂੰ ਸ਼ਾਂਤੀ ਚਾਹੀਦੀ ਹੈ ਤੇ ਮੜੀਆਂ ਚੱਲ ਜਾਓ। ਦੋ ਮਿੰਟ ਦੀ ਚਾਹੀਦੀ ਸਾਨੂੰ ਤੇ ਤੁਹਾਨੂੰ ਜੇ ਪਰਮਾਨੈਂਟ ਚਾਹੀਦੀ ਹੈ
ਉਹ ਆ ਕੀ ਟੰਗਿਆ ਨਾ ਝੋਲੇ
ਕੀ ਪਤਾ ਭਰਾਵਾ। ਉਹ ਇੱਥੋਂ ਵਿਊ ਕਿਹੜਾ ਕਹਿਣਾ ਆਉਂਦਾ ਵੇਨੇ ਇੱਥੇ ਕਿਤੇ ਉਹਨਾਂ ਕਹਿ ਰਿਹਾ ਇੱਥੇ ਹੋਵਾਂਗੇ ਅਸੀਂ। ਤਾਂ ਯਾਰ ਉੱਤੇ ਅਸੀਂ ਖਿੱਚੀਆਂ ਨੇ ਕਾਫੀ ਸਾਰੀਆਂ ਫੋਟੋਆਂ ਤੇ ਬਣਾਈਆਂ ਨੇ ਕਾਫੀ ਸਾਰੀਆਂ ਵੀਡੀਓ, ਜੋ ਕਿ ਸੈਂਡ ਨਹੀਂ ਹੋ ਪਾਈਆਂ, ਪਤਾ ਨਹੀਂ ਕਿਉਂ। ਇੱਥੇ ਨੈਟ ਦਾ ਕੋਈ ਚੱਕਰ ਦਿੱਕਤ ਚੱਲਣ ਦੀ ਆ, ਪਰ ਬੜਾ ਨਜ਼ਾਰਾ ਆਇਆ ਇੱਥੇ। ਹੁਣ ਅਸੀਂ ਵੇਹਨੇ ਹੈ ਟਾਈਮ ਪਾਸ ਬਿਲਕੁਲ ਹੁੰਦਾ, ਬੋਲਾ ਮਜ਼ਾ ਆਉਂਦਾ।
ਤੇ ਟਾਈਮ ਪਾਸ ਬਿਲਕੁਲ ਨਹੀਂ ਹੁੰਦਿਆ, ਟਾਈਮ ਪਾਸ ਤੇ ਬਿਲਕੁਲ ਨਹੀਂ ਹੁੰਦਿਆ ਤੇ
ਤੇ ਹੁਣ ਅਸੀਂ ਬਸ ਹਾਂਜੀ ਲਿਆਓ ਖੇਚ ਦਿੰਦਾ। ਤੇ ਯਾਰ ਉੱਥੇ ਜਿੱਥੇ ਗਏ ਨਾ ਉੱਥੋਂ ਆਹ ਸਾਰੀਆਂ ਫੋਟੋ ਫੋਟੋ ਖਿੱਚੀਆਂ, ਆਪਣੇ ਦੋ ਚਾਰ ਫੈਨ ਵੀ ਆਪਾਂ ਨੂੰ ਮਿਲੇ ਸੀਗੇ। ਤੇ ਫਿਰ ਹੁਣ ਆਪਾਂ ਆ ਗਏ ਆ, ਮੈਂ ਤੇ ਸਾਹਿਲ ਨਹੀਂ ਇੱਧਰ ਪਕੌੜੇ ਫੁੱਲ ਵੜੀਆਂ ਤੇ ਚਾਹ ਪੀਣ। ਵਾਹ ਕਿਆ ਮਜ਼ੇਦਾਰ ਚਾਹ ਚਾਹ ਹੋ ਜਾਣੀ ਆ। ਚਾਹ ਪੀਨੇ ਫਿਰ ਬਾਹਰ ਦੇਖਦੇ ਕੀ ਮਾਹੌਲ ਚੱਲਿਆ ਅੱਜ। ਹੁਣ ਨਾ ਅਸੀਂ ਚਾਹ ਛਕ ਕੇ ਤਾਂ ਇੱਧਰ ਆਏ ਆ ਤੇ ਅਸੀਂ ਵੇਟ ਕਰਨੇ ਆ ਲਾਈਟਾਂ ਜਗਣ ਦਾ। ਜਦੋਂ ਲਾਈਟਾਂ ਜਗੀਆਂ ਅਸੀਂ ਖਿੱਚਣੀਆਂ ਫੋਟੋਆਂ ਉੱਤੇ ਚੜ੍ਹ ਕੇ, ਵਾਹ ਵਧੀਆ ਵਿਊ ਬਣਾ ਕੇ। ਬਾਕੀ ਹੁਣ ਚਿਰ ਤੱਕ ਅਸੀਂ ਦੋਵੇਂ ਇੱਥੇ ਹੀ ਆ ਤੇ ਦੋ ਚਾਰ ਪੰਘੂੜੇ ਦੇ ਲਾਈਟਾਂ ਜਗਣੀਆਂ ਸ਼ੁਰੂ ਹੋ ਗਈਆਂ ਨੇ। ਉਹ ਬੜਾ ਪੈਰ ਵੱਜਾ ਮੇਰਾ।
ਉਧਰ ਦੇਖੋ, ਉੱਥੇ ਦੋ ਕੁ ਉਹਨਾਂ ਦੇ ਜਗਣੇ ਸ਼ੁਰੂ ਹੋ ਗਏ ਆ। ਜਦੋਂ ਪੂਰੇ ਜਾਗੇ ਉਦੋਂ ਜਾਵਾਂਗੇ ਛੱਤ ਤੇ। ਲਓ ਜੀ, ਵੈਸੇ ਤੁਹਾਨੂੰ ਸਵੇਰ ਦਾ ਪਤਾ ਸੀ ਕਿ ਆਹ ਬੰਦਾ ਆਇਆ ਹੋਇਆ ਹੈ, ਪਰ ਹੁਣ ਲੱਭਾ ਹੀ ਜਾ ਕੇ। ਇੱਧਰ ਦੇਖੋ, ਪਤਾ ਸੀ ਪਰ ਗੱਲ ਇੱਥੇ ਜੈਮਰ ਲੱਗਾ, ਫੋਨ ਨਹੀਂ ਲੱਗਣ ਦਿਆ ਨਾ।
ਪਤਾ ਸਾਰਾ ਪਤਾ ਸੀ। ਸਾਰਿਆਂ ਦੇ ਲੈ ਲੈ ਮੈਂ
ਇਧਰ ਆਪਣੇ ਸਮੂਹ ਪਰਿਵਾਰ ਨਾਲ ਆਉਂਦੇ ਹੋਏ ਸਾਹਿਲ ਨਹੀਂ ਐਵੇਂ ਪੋਜ ਮਾਰਦੇ ਹੋਏ।
ਮੇਰੀ ਫੈਮਿਲੀ ਫੇਮਸ ਨਹੀਂ ਸਾਰੀ
ਹਾਂ, ਇਹ ਚਾਹੁੰਦਾ ਫੈਮਿਲੀ ਫੇਮਸ ਹੋ ਗਏ। ਇਧਰ ਇਹੋ ਗੁਰੂ, ਲਾਈਟਾਂ ਪੂਰੀਆਂ ਜਗ ਚੁੱਕੀਆਂ ਜੇ। ਸਾਡਾ ਪਲਾਨ ਹੁਣ ਹੋ ਜਾਣਾ ਪੂਰਾ, ਅਸੀਂ ਫੋਟੋ ਖਿੱਚਣ ਜਾਣੀਆਂ ਬਸ ਹੁਣ। ਇਧਰ ਦੇਖੋ, ਆ ਮੇਰੇ ਆਪਣੇ ਆਪਣੇ ਯਾਰ ਦੋਸਤ ਮਹੱਲੇ ਦੇ ਹੀ ਆ। ਕੀ ਆ, ਕਿੰਨੇ ਚਾਹੀਦੇ ਸੀ ਦੱਸ? ਆਇਆ ਭਾਜੀ, ਆਜੋ ਆਜੋ, ਨਿਕਲੇ ਚੱਲ। ਓਹੋ ਹੋ, ਓਏ ਇੰਨਾ ਵੀ ਨੀ ਹੁੰਦਾ।
ਖੋਣਾ ਨਾ ਬਾਜੀ
ਉਹ ਮੈਂ ਕਹਿੰਦਾ ਇੱਧਰ ਵਿਊ ਚੈੱਕ ਕਰੋ, ਕਿੱਡਾ ਘੈਂਟ ਵਿਊ ਆਉਂਦਿਆ। ਸਾਹਿਲ ਤੁਰਿਆ ਜਾਂਦਾ ਹੀਰੋ ਵਾਲੀ ਐਂਟਰੀ ਲੈ ਕੇ। ਸਾਹਿਲ ਬਹਿ ਗਿਆ। ਆਹ ਕਿਆ ਵਿਊ ਆ। ਆਪਣੇ ਨਾਲ ਭਰਤਾ ਨਹੀਂ ਜੁੜ ਗਏ ਆ। ਭਰਤਾ ਕੀ ਕਿਵੇਂ ਦਾ ਲੱਗ ਰਿਹਾ ਇਸ ਜਗ੍ਹਾ ਤੇ ਆ ਕੇ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਇੱਧਰ ਵੇਖੋ, ਰੌਣਕਾਂ ਹੀ ਰੌਣਕਾਂ ਨੇ।
ਆ ਫੜੀ ਮੈਂ।
ਪੂਰਾ ਪੂਰਾ ਪਤਾ ਲੱਗਣ ਦਿਆ ਅੱਜ ਮੇਲਾ ਹੈ।
ਹਾਂ, ਬਹੁਤ ਬਹੁਤ ਵਧੀਆ। ਤੇ ਯਾਰ ਹੁਣ ਅਸੀਂ ਪਹੁੰਚ ਗਏ ਟੌਪ ਦੇ ਉੱਤੇ। ਇੱਕ ਵਾਰੀ ਚੈੱਕ ਕਰੋ ਲੋਕੇਸ਼ਨ ਹੁਣ ਕਿੱਡੀ ਘੈਂਟ ਲੱਗਣ ਦੀ ਆ, ਕਿਉਂਕਿ ਹੁਣ ਲਾਈਟਾਂ ਲੂਟਾਂ ਜਗ ਗਈਆਂ ਪੂਰੀਆਂ। ਮੈਨੂੰ ਤਾਂ ਬੜੀ ਪਿਆਰੀ ਜਗ੍ਹਾ ਲੱਗਣ ਦੀ ਯਾਰ ਇਹ ਵੇਲੇ ਇੱਧਰ, ਕਿਆ ਬਾਤ ਆ ਯਾਰ। ਬਾਕੀ ਹੁਣ ਅਸੀਂ ਸਾਰੇ ਜਣੇ ਇੱਥੇ ਵਧੀਆ ਫਨ ਸ਼ਨ ਕਰਾਂਗੇ।
ਹਾਂਜੀ ਹਾਂਜੀ ਵਧੀਆ ਜੀ। ਆਹ ਵੇਖੋ ਜੀ, ਆਪਾਂ ਘਰੇ ਟੰਗਾਂਗੇ, ਮੈਂ ਕਿਹਾ ਕੰਮ ਆਊਗਾ।
ਹਾਂ ਵਧੀਆ, ਪੁੱਠਾ ਕੀਤਾ ਸੀ, ਸਿੱਧਾ ਤੇ ਕਰ।
ਚਲੋ ਜੀ, ਆਹ ਪੁੱਠਾ ਹੋ ਗਿਆ, ਲੋ ਜੀ ਸਿੱਧਾ ਕਰ ਲਿਆ ਜੀ।
ਹਾਂ ਬਸ ਠੀਕ ਹੈ। ਅਸੀਂ ਹੁਣ ਇਹਦੇ ਫੋਟੋ ਖਿੱਚਣ ਲੱਗੇ ਆ।
ਆਹ ਆਪਣੇ ਨਾਲ ਇੱਕ ਹੋਰ ਵੀਰ ਭਰਾ ਹੋਰ ਜੁੜੇ ਨੇ ਆਪਣੇ ਨਾਲ।
ਇਹ ਮਹੱਲੇ ਦੇ ਵੀਰ ਭਰਾ ਅੱਡੇ ਇਕੱਠੇ ਕੀਤੇ ਹੋਏ ਭਰਤ ਨੇ, ਠੀਕ ਹੈ।
ਇੱਧਰ ਵੇਖੋ ਜੀ।
ਤੇ ਅਸੀਂ ਹੁਣ ਫੋਟੋ ਫੋਟੋ ਖਿੱਚਦੇ, ਫਿਰ ਤੁਹਾਨੂੰ ਮਿਲਦੇ ਆ। ਪੂਰਾ ਵਧੀਆ ਵਿਊ ਬਣਿਆ ਪਿਆ। ਮੋੜਾ ਮੋੜ ਕੋਲੋਂ ਤਾਂ ਯਾਰ ਹੁਣ ਨਾ ਅਸੀਂ ਬਸ ਫੋਟੋ ਦੋ ਚਾਰ ਖਿੱਚ ਲਈਆਂ, ਹੁਣ ਅਸੀਂ ਚੱਲੇ ਹੀ ਆ।
ਕਰਦੇ ਆ
ਤੇ ਸਾਹਿਲ ਦੇ ਵੀ ਘਰ ਦੇ ਆ ਗਏ, ਕਹਿੰਦਾ ਫਿਰ ਮੈਂ ਘਰ ਦੇ ਆਣਾ ਵੀ ਥੋੜਾ ਰੁਕਣਾ ਏ।
ਫਨ ਕਰ ਲਈਏ।
ਆਹੋ, ਤੇ ਫਿਰ ਅਸੀਂ ਇਹਨਾਂ ਨੂੰ ਦੋਵੇਂ ਜਣੇ ਚੱਲੇ ਥੱਲੇ ਨੂੰ, ਹੁਣ ਵੇਹਨੇ ਆ ਕਦੋਂ ਜਾਣਾ ਘਰੇ। ਵੈਸੇ ਤਾਂ ਬੜਾ ਮਾਹੌਲ ਜਿਹਾ ਲੱਗਿਆ ਪਿਆ, ਜੀ ਲੱਗੇ ਪਏ ਆ, ਮੇਲਾ ਵੇਖਣ 'ਚ ਬੜਾ ਮਜ਼ਾ ਆ ਰਿਹਾ।
ਹੋਰ ਵਰਗਾ ਉਹ ਤੇ ਮਿਲਦਾ ਵੀ ਨਾ।
ਪਰ ਚੱਲਦੇ ਆ ਚਲੋ। ਹਾਂ ਤਾਂ ਯਾਰ ਹੁਣ ਨਾ ਕਾਫੀ ਰਾਤ ਹੋ ਗਈ ਤੇ ਮੈਂ ਸੋਚਿਆ ਚਲੋ ਯਾਰ ਕੀ ਇਕੱਲੇ ਘੁੰਮਣਾ ਏ, ਘਰ ਨੂੰ ਚੱਲਦੇ ਆ। ਥੋੜਾ ਬਾਜ਼ਾਰ ਵਗੈਰਾ ਵਿਖਾਊਂਗਾ ਤੁਹਾਨੂੰ। ਬਾਕੀ ਨਿਕਲ ਪਿਆ ਹੁਣ ਮੈਂ ਘਰ ਲਈ। ਹਾਂ ਵੈਸੇ ਤਾਂ ਇਹਨਾਂ ਨੇ ਰਾਤ ਨਹੀਂ ਆ, ਪਰ ਚਲੋ ਘਰੇ ਚੱਲਦੇ ਆ। ਰਸਤੇ 'ਚ ਇਹਨਾਂ ਨੂੰ ਦੁਕਾਨਾਂ ਦੁਕਾਨਾਂ ਵਿਖਾਊਂਗਾ, ਜਿਵੇਂ ਲੱਗੀਆਂ ਹੋਈਆਂ ਨਾ ਕਾਫੀ ਸਾਰੀਆਂ ਐਵੇਂ ਦੀਆਂ। ਯਾਰ ਦੁਕਾਨਾਂ ਦੁਕਾਨਾਂ ਤੇ ਜ਼ਿਆਦੀਆਂ ਦੇਖ ਨਹੀਂ ਰਹੀਆਂ, ਬਸ ਇਦਾਂ ਹੀ ਨਾਰਮਲੀ ਮੈਂ ਤੁਰੇ ਜਾ ਹੁਣ ਘਰ ਨੂੰ। ਚਾਨਣ ਹੈਗਾ ਵਾ ਹਾਲੇ ਤੇ ਘਰੇ ਪਹੁੰਚਦੇ ਫਟਾਫਟ। ਓ ਇੱਧਰ ਮੈਨੂੰ ਲੱਗਦਾ ਪਾਲਕੀ ਜਾ ਰਹੀ ਕੋਈ, ਹੈਂ ਇੰਨੀ ਸੰਗਤ ਹੋਈ ਆ। ਹਾਂ ਉਹ ਦੇਖੋ, ਹਾਂ ਹਾਂ ਉਹ ਵੀਰੇ ਆ ਮੈਂ ਪੱਕਾ ਪੱਕਾ ਯਾਰ। ਯਾਰ ਚਲੋ ਫਿਰ ਅੱਜ ਦੇ VLOG ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਮੈਂ ਹੁਣ ਘਰੇ ਆ ਗਿਆ ਤਾਂ ਮੈਂ ਤਾਂ ਟੋਪੀ ਜੀ ਪਾ ਲਈ ਭਰਾਵਾ, ਰਾਤ ਨੂੰ ਸਹੀ ਰਹਿੰਦੇ, ਮੁੜ ਕੇ ਬਾਅਦ 'ਚ ਤੁਹਾਨੂੰ ਪਤਾ ਹੀ ਹੈ ਪਰਨਾ ਬੰਨੀਏ ਤਾਂ ਵੀ ਔਖਾ ਹੀ ਕੰਮ ਆ ਹਨਾ। ਕੰਫਰਟੇਬਲ ਆ ਤੇ ਨਿਕਲਦੀ ਵੀ ਨਹੀਂ ਕਿਤੇ। ਤੇ ਮੈਂ ਸੌਣ ਲੱਗਾ ਹਾਂ। ਜਿੰਨਾ ਇੰਟਰਸਟਿੰਗ ਅੱਜ ਦਾ VLOG ਰਿਹਾ, ਇੰਨਾ ਹੀ ਕੱਲ੍ਹ ਦਾ ਰਹੂਗਾ, ਇਹ ਤੋਂ ਥੋੜ੍ਹਾ ਵੱਧ ਇੰਟਰਸਟਿੰਗ ਹੋ ਸਕਦਾ ਹੈ। ਬਾਕੀ ਤੁਸੀਂ ਵੇਖਣਾ ਜ਼ਰੂਰ ਆਉਣਾ, ਠੀਕ ਹੈ। Bye bye, good bye, good night.